ਪ੍ਰਧਾਨ ਜੀ, ਆਪਣਾ ਨਾਮ ਡੈਡੀਕੇਟ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਮੀਟਿੰਗ ਕੀਤੀ ਗਈ?
ਰਾਜ ਕੁਮਾਰ ਸ਼ਰਮਾ, ਧਰਮ ਜਾਗਰਣ ਸੰਯੋਜਕ, ਮਹਾਨਗਰ ਅੰਮ੍ਰਿਤਸਰ। ਜਿਸ ਤਰ੍ਹਾਂ ਕਿ ਸਾਰੇ ਜਾਣਦੇ ਆ ਕਿ ਇਹ ਜਾਗਰੂਕਤਾ ਵਾਸਤੇ, ਮਤਦਾਤਾ ਜਾਗਰੂਕ ਕਰਨ ਵਾਸਤੇ ਮੀਟਿੰਗਾਂ ਕ- ਕੀਤੀਆਂ ਜਾ ਰਹੀਆਂ ਨੇ ਔਰ ਇਹਦੇ ਵਿੱਚ ਅਸੀਂ ਇਹੋ ਹੀ ਲੋਕਾਂ ਨੂੰ ਕਹਿੰਦੇ ਹਾਂ ਕਿ ਆਪਣਾ ਮਤਦਾਨ ਦਾ ਪੂਰਾ ਪ੍ਰਯੋਗ ਕਰੋ, ਵੋਟ ਦਾ ਮਹੱਤਵ ਸਮਝੋ, ਚੁਣਾਵ ਦਾ ਮਹੱਤਵ ਸਮਝੋ ਔਰ ਸੌ ਪਰਸੈਂਟ ਵੋਟ ਪੋਲ ਹੋਵੇ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਨੇ ਕਿ ਪਹਿਲੀ ਤਰੀਕ ਨੂੰ ਇਲੈਕਸ਼ਨ ਹੈ, ਚੁਣਾਵ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਮ- ਭਾਰਤ ਦੇ ਵਿੱਚ ਤਿੰਨ ਚੁਣਾਵ ਹੁੰਦੇ ਨੇ, ਸਾਰੇ ਜਾਣਦੇ ਨੇ। ਕਾਰਪੋਰੇਸ਼ਨ ਦਾ ਚੁਣਾਵ ਹੁੰਦਾ ਛੋਟਾ ਚੁਣਾਵ, ਉਹ ਤੋਂ ਵੱਡਾ ਚੁਣਾਵ ਐਮ ਐਲ ਏ ਦਾ ਹੁੰਦਾ, ਉਹ ਤੋਂ ਵੱਡਾ ਚੁਣਾਵ ਐਮ ਪੀ ਦਾ ਇਲੈਕਸ਼ਨ ਦਾ ਹੁੰਦਾ। ਜਦੋਂ ਕੌਂਸਲ ਇਲੈਕਸ਼ਨ ਹੁੰਦਾ, ਅਸੀਂ ਸਾਰੇ ਦੇਖਦੇ ਹਾਂ ਆਪਣੇ ਕਿ ਕਿਹੜਾ ਬੰਦਾ ਸਾਡੇ ਮੁਹੱਲੇ 'ਚ ਚੰਗਾ ਹੈ, ਜਿਹੜਾ ਸਾਡੇ ਸੁਵਿਧਾਵਾਂ ਦੇ ਸਕਦਾ ਹੈ, ਜਿਹੜਾ ਸਾਨੂੰ ਫੈਸਿਲਿਟੀਆਂ ਦੇ ਸਕਦਾ ਔਰ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਹੈ, ਉਹਦੇ ਨੂੰ ਆਪਾਂ ਵੋਟ ਪਾਉਂਦੇ ਹਾਂ, ਕਿਉਂਕਿ ਇਹ ਸੋਚਦੇ ਹਾਂ ਆਪਾਂ, ਹਰ ਉਹ ਬੰਦਾ ਸੋਚਦਾ। ਔਰ ਜਦੋਂ ਐਮ ਐਲ ਏ ਇਲੈਕਸ਼ਨ ਹੁੰਦਾ, ਉਦੋਂ ਵੀ ਅਸੀਂ ਇਹ ਸੋਚਦੇ ਹਾਂ ਕਿ ਕੋਈ ਜਿਹੜਾ ਬੰਦਾ ਚੰਗਾ ਹੈ, ਬਿਨਾਂ ਕਿਸੇ ਦਬਾਅ ਤੋਂ ਆਪਾਂ ਵੋਟ ਪਾਉਂਦੇ ਹਾਂ, ਬਿਨਾਂ ਕਿਸੇ ਲਾਲਚ ਤੋਂ ਵੋਟ ਪਾਉਂਦੇ ਹਾਂ ਕਿਸੇ ਨੂੰ, ਅਤੇ ਉਹ ਸਾਡੇ ਨਾਲ ਹਮੇਸ਼ਾ ਹੀ ਤੁਰਦਾ ਹੈ। ਅਸੀਂ ਇਹ ਵੀ ਕਹਿੰਦੇ ਹਾਂ ਜਾਗਰੂਕ ਕਰਨ ਵਾਸਤੇ ਕਿ ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪੈਸੇ ਤੋਂ ਇਹ ਵੋਟ ਆਪਣੀ ਪੋਲ ਹੋਣੀ ਚਾਹੀਦੀ ਹੈ, ਕਿਉਂਕਿ ਪੰਜ ਸਾਲ ਜਿਵੇਂ ਕਈ ਤੋਂ ਦੋ ਬੋਤਲਾਂ ਚਾਰ ਮਿਲ ਵੀ ਦਿੰਦੀਆਂ, ਕੋਈ ਪਾਰਟੀਆਂ ਆਮ ਕਰਦੀਆਂ, ਆਟਾ ਦਿੰਦੀਆਂ, ਕੋਈ ਸੂਟ ਵੰਡਦਾ, ਕੋਈ ਕੁਝ ਕਰਦਾ। ਜੇ ਕੋਈ ਚਾਰ ਦਿਨ ਸਾਨੂੰ ਫੈਸਿਲਿਟੀਆਂ ਮਿਲ ਵੀ ਜਾਂਦੀਆਂ ਤਾਂ ਪੂਰੇ ਪੰਜ ਸਾਲ ਦਾ ਚੁਣਾਵ ਹੈ, ਇਹ ਦੋ ਚੌਂ ਦਿਨਾਂ ਦਾ ਚੁਣਾਵ ਨਹੀਂ ਹੈ ਕਿ ਦੋ ਚੌਂ ਦਿਨਾਂ ਬਾਅਦ ਫਿਰ ਆਪਾਂ ਪਾਰਟੀ ਬਦਲ ਲਾਂਗੇ ਜਾਂ ਕੋਈ ਆਪਾਂ ਨਵਾਂ ਨੇਤਾ ਚੁਣ ਲਾਂਗੇ। ਇਸ ਕਰਕੇ ਸੋਚ ਵਿਚਾਰ ਕੇ ਬਿਨਾਂ ਕਿਸੇ ਲਾਲਚ ਤੋਂ ਆਪਾਂ ਨੂੰ ਇਹ ਵੋਟ ਪਾਉਣੀ ਚਾਹੀਦੀ ਹੈ। ਵੋਟ ਦਾ ਸਾਡਾ ਅੱਗੇ ਤੱਕ ਅਧਿਕਾਰ ਹੈ ਔਰ ਇਹ ਅਧਿਕਾਰ ਆਪਾਂ ਨੂੰ ਪੂਰਾ ਕਰਨਾ ਚਾਹੀਦਾ ਔਰ ਆਪਣਾ ਵੋਟ ਦਾ ਜਿਹੜਾ ਆਪਣਾ ਹੱਕ ਆ, ਉਹ ਅਸੀਂ ਮਤਦਾਨ ਦੇ ਕੇ ਅਵਸ਼ਯ ਪੂਰਾ ਕਰੀਏ। ਉਸ ਤਰ੍ਹਾਂ ਹੀ ਐਤਕੀ ਇਲੈਕਸ਼ਨ ਹੈ ਐਮ ਪੀ ਦਾ, ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਹੈ। ਮੈਂਬਰ ਪਾਰਲੀਮੈਂਟ 'ਚ ਅਸੀਂ ਉਹ ਕਮ ਸੇ ਕਮ ਅਸਾਂ ਇਹ ਤਾਂ ਸੋਚੀਏ ਕਿ ਰਾਸ਼ਟਰ ਦੇ ਨਾਤੇ ਰਾਸ਼ਟਰ ਵਾਸਤੇ ਕਿਹੜਾ ਬੰਦਾ ਚੰਗਾ ਹੈ, ਕਿਹੜਾ ਰਾਸ਼ਟਰ ਦੀ ਰੱਖਿਆ ਕਰ ਸਕਦਾ ਹੈ, ਕਿਉਂਕਿ ਰਾਸ਼ਟਰ ਦੀ ਰੱਖਿਆ ਹੋਏਗੀ ਤਾਂ ਸਾਡੀ ਰੱਖਿਆ ਹੋਏਗੀ।
ਹਮਾਰਾ ਸਾਡਾ ਪਰਿਵਾਰ ਦੀ ਰੱਖਿਆ ਹੋਏਗੀ ਜੇ ਸਾਡਾ ਸੁਰੱਖ ਬਾਰਡਰ ਸੁਰੱਖਿਅਤ ਹੈ ਅਤੇ ਅਸੀਂ ਸੁਰੱਖਿਅਤ ਹੈ। ਔਰ ਬਾਰਡਰ ਸੁਰੱਖਿਅਤ ਕਰਨ ਵਾਸਤੇ ਜਿਹੜਾ ਸਾਡੇ ਕੰਮ ਆਉਂਦਾ, ਜਿਹੜਾ ਸਾਡੇ ਪ੍ਰਧਾਨਾਚਾਰਿਆ ਜਿਹਨੂੰ ਅਸੀਂ ਆਪਾਂ ਚੰਗਾ ਸਮਝਦੇ ਹਾਂ, ਜਿਹੜਾ ਰਾਸ਼ਟਰ ਦਾ ਨਾਂ ਉੱਚਾ ਕਰਦਾ, ਜਿਹੜਾ ਰਾਸ਼ਟਰ ਦੇ ਨਾਲ ਚੱਲਦਾ, ਜਿਹੜਾ ਰਾਸ਼ਟਰ ਨੂੰ ਇੱਕ ਜੋ ਹੋ ਕੇ ਗਏ ਇੱਕ ਮਤ ਕਰਕੇ ਇਕੱਠਿਆਂ ਕਰਕੇ ਚਲਾਉਂਦਾ, ਅਸੀਂ ਉਹਨੂੰ ਵੋਟ ਪਾਈਏ। ਔਰ ਰਾਸ਼ਟਰ ਦੇ ਨਾਂ 'ਤੇ ਵੋਟ ਹੈ ਇਹ, ਕਿਸੇ ਦੀ ਪਰਸਨਲ ਵੋਟ ਨਹੀਂ ਆ, ਇਹ ਦੇਸ਼ ਦੇ ਨਾਂ 'ਤੇ ਵੋਟ ਹੈ। ਔਰ ਦੇਸ਼ ਦਾ ਨਾਂ ਉੱਚਾ ਕਰਨ ਵਾਸਤੇ ਆਪਾਂ ਨੂੰ ਉਹ ਪ੍ਰਧਾਨਾਚਾਰੀ ਚਾਹੀਦਾ, ਉਹ ਪ੍ਰਾਈਮ ਮਿਨਿਸਟਰ ਚਾਹੀਦਾ ਜਿਹੜਾ ਕਿ ਸਾਡੇ ਦੇਸ਼ ਦਾ ਨਾਂ ਰੌਸ਼ਨ ਕਰੇ ਔਰ ਸਾਡੀ ਸੁਰੱਖਿਆ ਕਰ ਸਕੇ। ਇਹੋ ਹੀ ਤਿੰਨ ਚਾਰ ਗੱਲਾਂ ਦੱਸੀ ਜਾਂਦੀਆਂ ਆਪਣੇ ਇਸ ਬੈਠਕਾਂ 'ਚ। ਔਰ ਬੈਠਕਾਂ ਦੇ ਅੱਜ ਇਹ ਲੜੀ ਦੇ ਮੁਤਾਬਕ ਅੱਜ ਹਰੀਪੁਰੇ ਬੈਠਕ ਹੋਈ ਸੀ, ਆਪਣੇ ਘਰ ਹੀ ਰੱਖੀ ਸੀ ਬੈਠਕ, ਔਰ ਉਹਦੇ ਵਿੱਚ ਸਾਰਿਆਂ ਨੇ ਨਵੇਂ ਪੁਰਾਣੇ ਸਾਰੇ ਬੰਦੇ ਇਕੱਠੇ ਕਰਕੇ ਅਸੀਂ ਉਹਨਾਂ ਨੂੰ ਇਹੋ ਹੀ ਦਿੱਤਾ ਕਿ ਦੱਸਿਆ ਗਿਆ ਕਿ ਆਪਣੀ ਵੋਟ ਦਾ ਜਿਹੜਾ ਅਧਿਕਾਰ ਹੈ, ਆਪਣੀ ਵੋਟ ਪਾਓ ਔਰ ਆਪਣੇ ਨਾਲ ਨਾਲ ਗੁਆਂਢੀਆਂ ਦਾ ਵੀ ਰੱਖੋ ਧਿਆਨ, ਔਰ ਗੁਆਂਢੀਆਂ ਨੂੰ ਵੀ ਕਹੋ ਕਿ ਵੋਟ ਪਾਉਣਾ ਜ਼ਰੂਰੀ ਹੈ। ਔਰ ਸਾਰਿਆਂ ਨੁੱਕੜ ਬੈਠਕਾਂ ਇਸੇ ਕਰਕੇ ਕਰ ਰਹੇ ਹਾਂ ਜਗ੍ਹਾ ਜਗ੍ਹਾ 'ਤੇ ਕਿ ਸਾਰਿਆਂ ਨੂੰ ਵੋਟ ਦੇ ਮੁਤਾਬਿਕ, ਵੋਟਰ ਦੇ ਹੋਣ ਦੇ ਮੁਤਾਬਿਕ ਜਾਗਰੂਕ ਕੀਤਾ ਜਾਵੇ।